T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਅਕਾਲੀ ਦਲ ਨੂੰ ਵਿਸਾਖੀ ਤੋਂ ਪਹਿਲਾਂ ਮਿਲ ਜਾਵੇਗਾ ਨਵਾਂ ਪ੍ਰਧਾਨ। ਅਕਾਲੀ ਦਲ ਵਿੱਚ ਅਸਤੀਫਿਆਂ ਦੀ ਝੜੀ। ਚਰਨਜੀਤ ਬਰਾੜ ਅਤੇ ਪੀਰ ਮੁਹੰਮਦ ਨੇ ਡਾਕਟਰ ਚੀਮਾ ਸਮੇਤ ਘੇਰੀ ਅਕਾਲੀ ਲੀਡਰਸ਼ਿਪ। ਚਿੱਟੇ ਸਮੇਤ ਫੜੀ ਗਈ ਅਮਨਦੀਪ ਕੌਰ ਬਾਰੇ ਇੱਕ ਹੋਰ ਵੱਡਾ ਖੁਲਾਸਾ। ਪੰਜਾਬ ਦੀ ਨਸ਼ਾ ਵਿਰੋਧੀ ਮੁਹਿੰਮ ਦਾ ਪੋਸਟਰ ਬੁਆਏ ਅਤੇ ਉਸ ਦੀ ਦਿਲਚਸਪ ਸਟੋਰੀ। ਯੂਪੀ ਵਿੱਚ ਇੱਕ ਕਿਸਾਨ, ਉਸਦੇ ਪੁੱਤਰ ਅਤੇ ਭਰਾ ਦਾ ਗੋਲੀਆਂ ਮਾਰ ਕੇ ਕਤਲ। ਟਰੰਪ ਨੇ ਚੀਨ ਨੂੰ ਦਿੱਤੀ ਇੱਕ ਹੋਰ ਵੱਡੀ ਧਮਕੀ ਅਤੇ ਕੁਝ ਜਾਣਕਾਰੀਆਂ ਹੋਰ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਕਰਾਂਗੇ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਚੈਨਲ ਸਬਸਕ੍ਰਾਈਬ ਨਹੀਂ ਕੀਤੇ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਜਾਣਕਾਰੀ ਮਿਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਐਲਾਨ ਕਰ ਦਿੱਤਾ ਹੈ ਕਿ ਅਕਾਲੀ ਦਲ ਦੇ ਵੱਲੋਂ ਬਾਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਸਮੂਹ ਦੇ ਵਿੱਚ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉੱਥੇ ਨਵੇਂ ਪ੍ਰਧਾਨ ਦੀ ਚੋਣ ਵਾਸਤੇ ਆਮ ਨੁਮਾਇੰਦਿਆਂ ਦਾ ਇੱਕ ਸੈਸ਼ਨ ਆਯੋਜਿਤ ਕੀਤਾ ਜਾਏਗਾ ਤੇ ਇਸ ਮੀਟਿੰਗ ਦੀ ਅਗਵਾਈ ਵਰਕਿੰਗ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕੀਤੀ ਹੈ। ਉਹਨਾਂ ਦੱਸਿਆ ਕਿ ਤੇਰਾਂ ਅਪ੍ਰੈਲ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਤਲਵੰਡੀ ਸਾਬੋ ਦੇ ਵਿੱਚ ਇੱਕ ਵੱਡੀ ਰਾਜਨੀਤਿਕ ਕਾਨਫਰੰਸ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀ ਜਾਏਗੀ। ਕਮੇਟੀ ਨੇ ਭੂੰਦੜ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਉਹਨਾਂ ਨੇ ਹਰ ਸਥਿਤੀ ਦੇ ਵਿੱਚ ਇੱਕ ਪਰਪੱਕ ਅਤੇ ਸੀਨੀਅਰ ਆਗੂ ਵਾਂਗ ਪਾਰਟੀ ਦੀ ਸੂਝ-ਬੂਝ ਨਾਲ ਅਗਵਾਈ ਕੀਤੀ ਹੈ। ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਕਿ ਬਾਰਾਂ ਅਪ੍ਰੈਲ ਨੂੰ ਬਾਅਦ ਦੁਪਹਿਰ ਇੱਕ ਵਜੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰ ਦਿੱਤੀ ਜਾਏਗੀ, ਭਾਵ ਅਕਾਲੀ ਦਲ ਨੂੰ ਵਿਸਾਖੀ ਤੋਂ ਪਹਿਲਾਂ ਪਹਿਲਾਂ ਨਵਾਂ ਪ੍ਰਧਾਨ ਮਿਲ ਜਾਏਗਾ। ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੰਦਿਆਂ ਕਿਹਾ ਕਿ ਪਾਰਟੀ ਦੇ ਅਗਲੇ ਜਨਰਲ ਡੈਲੀਗੇਟ ਸੈਸ਼ਨ ਦੇ ਵਿੱਚ ਪ੍ਰਧਾਨ ਦੀ ਚੋਣ ਹੋਵੇਗੀ। ਪਰ ਬੀਤੇ ਦਿਨੀ ਜਿਹੜੀ ਮੀਟਿੰਗ ਹੋਈ ਸੀ ਉਹਦੇ ਤੋਂ ਬਾਅਦ ਇੱਕ ਵਿਵਾਦ ਵੀ ਛਿੜਿਆ ਸੀ।
ਕਿਉਂਕਿ ਆਖਿਆ ਗਿਆ ਸੀ ਕਿ ਪਾਰਟੀ ਪ੍ਰਧਾਨ ਡੈਲੀਗੇਟਾਂ ਦੀ ਚੋਣ ਕਰਨਗੇ ਅਤੇ ਡੈਲੀਗੇਟ ਫਿਰ ਪ੍ਰਧਾਨ ਦੀ ਚੋਣ ਕਰ ਦੇਣਗੇ। ਵਿਰੋਧੀਆਂ ਦਾ ਕਹਿਣਾ ਸੀ ਕਿ ਫਿਰ ਇਹ ਛੱਬੀ ਸਤਾਈ ਲੱਖ ਜਿਹੜੇ ਮੈਂਬਰ ਭਰਤੀ ਕੀਤੇ ਆ, ਉਹਨਾਂ ਦੀ ਲੋੜ ਕਿਹੜੀ ਸੀ, ਜੇਕਰ ਕਾਰਜਕਾਰੀ ਪ੍ਰਧਾਨ ਨੇ ਹੀ ਡੈਲੀਗੇਟ ਚੁਣਨੇ ਆ ਅਤੇ ਉਹਨਾਂ ਡੈਲੀਗੇਟਾਂ ਨੇ ਫਿਰ ਪ੍ਰਧਾਨ ਚੁਣ ਲੈਣਾ। ਅਸਲ ਦੇ ਵਿੱਚ ਹੋਣਾ ਇਹ ਚਾਹੀਦਾ ਕਿ ਜਿੰਨੇ ਵੀ ਮੈਂਬਰ ਭਰਤੀ ਹੋਏ ਨੇ ਉਹ ਡੈਲੀਗੇਟ ਚੁਣਨ, ਫਿਰ ਡੈਲੀਗੇਟ ਅਹੁਦੇਦਾਰਾਂ ਨੂੰ ਚੁਣਨ। ਤੇ ਹੁਣ ਚਰਨਜੀਤ ਬਰਾੜ ਅਤੇ ਕੁਝ ਹੋਰ ਅਕਾਲੀ ਆਗੂਆਂ ਦੀਆਂ ਤਿੱਖੀ ਪ੍ਰਤੀਕਿਰਿਆਵਾਂ ਤਿੱਖੀਆਂ ਪ੍ਰਤੀਕਿਰਿਆਵਾਂ ਆਈਆਂ ਨੇ। ਉਹਨਾਂ ਦੇ ਵਿੱਚੋਂ ਸੀਨੀਅਰ ਆਗੂ ਰਹੇ ਨੇ ਚਰਨਜੀਤ ਸਿੰਘ ਬਰਾੜ, ਸੁਖਬੀਰ ਬਾਦਲ ਦੇ ਨਜ਼ਦੀਕੀਆਂ ਦੇ ਵਿੱਚੋਂ ਰਹੇ ਨੇ ਚਰਨਜੀਤ ਬਰਾੜ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਾਰਟੀ ਅਤੇ ਪੰਥ ਹੈੱਡਕੁਆਟਰ ਤੋਂ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਬੋਲੇ ਗਏ ਝੂਠ ਦੀ ਸਖਤ ਨਿੰਦਿਆ ਕੀਤੀ ਹੈ। ਉਹਨਾਂ ਕਿਹਾ ਕਿ ਨਿੱਜੀ ਰਾਜਨੀਤਿਕ ਲਾਭ ਦੇ ਵਾਸਤੇ ਇਹ ਭਗੌੜਾ ਸਮੂਹ ਸ਼ਹੀਦਾਂ ਦੀ ਵਿਰਾਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਦੇ ਵਿੱਚ ਲਿਆ ਰਿਹਾ ਹੈ। ਚਰਨਜੀਤ ਸਿੰਘ ਬਰਾੜ ਨੇ ਕਿਹਾ ਕਿ ਬਹੁਤ ਸ਼ਰਮ ਦੀ ਗੱਲ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਜੋ ਪਹਿਲਾਂ ਸਿਰ ਝੁਕਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਦੀ ਪਾਲਣਾ ਕਰਦੀ ਸੀ, ਅੱਜ ਉਸੇ ਪਾਰਟੀ ਦੇ ਦਫ਼ਤਰ ਤੋਂ ਝੂਠੇ ਦਾਅਵੇ ਪੇਸ਼ ਕੀਤੇ ਜਾ ਰਹੇ ਨੇ, ਭਾਈਚਾਰੇ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਾਂ ਨੂੰ ਝੂਠਾ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਜਾਰੀ ਕੀਤਾ ਗਿਆ ਹੁਕਮਨਾਮਾ ਅੱਜ ਵੀ ਪੰਥ ਵਾਸਤੇ ਜਾਇਜ਼ ਹੈ ਅਤੇ ਸਿੰਘ ਸਾਹਿਬਾਨ ਦੇ ਸਾਰੇ ਹੁਕਮ ਅੱਜ ਵੀ ਪੜ੍ਹੇ ਅਤੇ ਵੇਖੇ ਜਾ ਸਕਦੇ ਹੈ। ਡਾਕਟਰ ਦਲਜੀਤ ਚੀਮਾ, ਜਿਨ੍ਹਾਂ ਨੇ ਪਹਿਲਾਂ ਆਪਣੇ ਆਪ ਨੂੰ ਆਖਿਆ ਕਿ ਮੈਂ ਅਸਤੀਫਾ ਦੇ ਦਿੱਤਾ ਹੈ ਅਤੇ ਜਿਨ੍ਹਾਂ ਦਾ ਅਸਤੀਫਾ ਪ੍ਰਵਾਨ ਵੀ ਕਰ ਲਿਆ ਗਿਆ ਸੀ, ਹੁਣ ਨਾ ਸਿਰਫ ਹੁਕਮਾਂ ਨੂੰ ਚੁਣੌਤੀ ਦੇ ਰਹੇ ਨੇ, ਸਗੋਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਦੇ ਰਾਹ ਤੇ ਵੀ ਚੱਲ ਰਹੇ ਨੇ, ਜਿਸ ਨੂੰ ਉਹਨਾਂ ਨੇ ਕਿਹਾ ਕਿ ਪੰਥ ਕਦੇ ਮੁਆਫ ਨਹੀਂ ਕਰੇਗਾ। ਚਰਨਜੀਤ ਸਿੰਘ ਬਰਾੜ ਨੇ ਕਿਹਾ ਕਿ ਚੀਮਾ ਦੇ ਝੂਠਾਂ ਦਾ ਪਰਦਾਫਾਸ਼ ਕਰਨ ਲਈ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਅਸਲ ਹੁਕਮਨਾਮਾ ਅਤੇ ਸਿੰਘ ਸਾਹਿਬਾਨ ਦੇ ਵੱਲੋਂ ਪੰਥ ਨੂੰ ਦਿੱਤਾ ਗਿਆ ਸੰਦੇਸ਼ ਮੁੜ ਤੋਂ ਸੰਗਤ ਨੂੰ ਭੇਜ ਰਹੇ ਹਾਂ। ਉਹਨਾਂ ਕਿਹਾ ਕਿ ਡਾਕਟਰ ਚੀਮਾ ਦੇ ਵੱਲੋਂ ਇੰਨੇ ਵੱਡੇ ਇਤਿਹਾਸਕ ਅਤੇ ਧਾਰਮਿਕ ਮੁੱਦੇ ਤੇ ਝੂਠ ਬੋਲਣ ਦੇ ਲਈ ਲਿਖਤੀ ਤੌਰ ਤੇ ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਬਰਾੜ ਨੇ ਡਾਕਟਰ ਚੀਮਾ ਨੂੰ ਚੁਣੌਤੀ ਦਿੱਤੀ ਹੈ ਕਿ ਉਹ ਜਿਹੜੇ ਉਹਨਾਂ ਦੇ ਡੈਲੀਗੇਟ ਨੇ ਉਹਨਾਂ ਦੀ ਸੂਚੀ ਵੈਬਸਾਈਟ ਤੇ ਪਾਉਣ ਅਤੇ ਸੂਬਾਈ ਡੈਲੀਗੇਟਾਂ ਦੀ ਸੂਚੀ ਮੀਡੀਆ ਦੇ ਵਿੱਚ ਜਾਰੀ ਕਰਨ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਭਗੌੜੇ ਕੌਣ ਨੇ ਅਤੇ ਉਹ ਕਿਹੜੇ ਭਗੌੜੇ ਨੂੰ ਪਾਰਟੀ ਦਾ ਮੁਖੀ ਬਣਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਵਰਗੀ ਹੋ ਗਈ ਹੈ, ਇਸ ਲਈ ਹੁਣ ਪ੍ਰਧਾਨ ਦੀ ਥਾਂ ਸੀਈਓ ਨਿਯੁਕਤ ਕੀਤਾ ਜਾਣਾ ਚਾਹੀਦਾ ਹੈ। ਦਰਅਸਲ ਬੀਤੇ ਦਿਨੀ ਹੀਰਾ ਸਿੰਘ ਗਾਬੜੀਆ ਨੇ ਇੱਥੋਂ ਤੱਕ ਆਖ ਦਿੱਤਾ ਸੀ ਕਿ ਅਗਲੇ ਪ੍ਰਧਾਨ ਤਾਂ ਸੁਖਬੀਰ ਬਾਦਲ ਹੀ ਹੋਣਗੇ, ਹਾਲਾਂਕਿ ਡੈਲੀਗੇਟ ਪ੍ਰਧਾਨ ਨੂੰ ਚੁਣਦੇ ਹੁੰਦੇ ਨੇ, ਪਰ ਉਹਨਾਂ ਨੇ ਇੱਕ ਤਰ੍ਹਾਂ ਦਾ ਇਹ ਖੁਲਾਸਾ ਕਰ ਦਿੱਤਾ ਸੀ।
ਤੇ ਹੁਣ ਗੱਲ ਕਰਦੇ ਹਾਂ ਕਰਨੈਲ ਸਿੰਘ ਪੀਰ ਮੁਹੰਮਦ ਦੀ। ਕਰਨੈਲ ਸਿੰਘ ਪੀਰ ਮੁਹੰਮਦ ਨੇ ਮੁੜ ਤੋਂ ਆਖਿਆ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਵਾਲੇ ਜਿਹੜਾ ਫੈਸਲਾ ਸੀ, ਹੁਕਮ ਸੀ, ਉਸ ਮੌਕੇ ਬਣਾਈ ਗਈ ਜਿਹੜੀ ਭਰਤੀ ਕਮੇਟੀ ਸੀ, ਉਸੇ ਕਮੇਟੀ ਨੂੰ ਮੰਨਦੇ ਆ, ਪਰ ਅਕਾਲੀ ਦਲ ਨੂੰ ਨਹੀਂ ਉਹਨੂੰ ਮੰਨ ਰਿਹਾ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਹੈ। ਉਹਨਾਂ ਇਹ ਵੀ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਗੁਰਮੀਤ ਰਾਮ ਰਹੀਮ ਨੂੰ ਮੁਆਫੀਆਂ ਦਿੱਤੀਆਂ ਗਈਆਂ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ। ਉਹਨਾਂ ਕਿਹਾ ਕਿ ਖਾਲਸਾ ਪੰਥ ਦੀਆਂ ਤਿੰਨ ਤੋਂ ਚਾਰ ਜਥੇਬੰਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਪੱਚੀ ਚ ਬਣੀ। ਇਹਦੇ ਤੋਂ ਬਾਅਦ ਕਈ ਫੈਡਰੇਸ਼ਨਾਂ ਹੋਂਦ ਵਿੱਚ ਆਈਆਂ ਅਤੇ ਉਹਨਾਂ ਨੇ ਕੰਮ ਸ਼ੁਰੂ ਕੀਤੇ। ਇਹ ਫੈਡਰੇਸ਼ਨਾਂ ਸਿੱਖਾਂ ਲਈ ਕੰਮ ਕਰਦੀਆਂ ਸੀ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਲੀਡਰਸ਼ਿਪ ਤਿਆਰ ਹੋਈ, ਪਰ ਸਮਾਂ ਅਜਿਹਾ ਆਇਆ ਕਿ ਪਰਿਵਾਰਵਾਦ ਭਾਰੂ ਪੈਣ ਲੱਗਿਆ। ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਆਏ ਤਾਂ ਉਹਨਾਂ ਨੇ ਆਪਣੇ ਬੱਚਿਆਂ ਤੇ ਸਕੇ ਸੰਬੰਧੀਆਂ ਨੂੰ ਅੱਗੇ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਕਿਹਾ ਕਿ ਇਸੇ ਕਾਰਨ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਅਤੇ ਕਈ ਵੱਡੇ ਆਗੂਆਂ ਨਾਲ ਮਿਲੇ ਅਤੇ ਚੰਡੀਗੜ੍ਹ ਵਿੱਚ ਇਕੱਠ ਕੀਤਾ, ਜਿਸ ਦੀ ਅਗਵਾਈ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕੀਤੀ ਗਈ। ਨਾਲ ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਸੁਖਬੀਰ ਬਾਦਲ ਨੇ ਸਾਡੇ ਤੱਕ ਪਹੁੰਚ ਕੀਤੀ ਅਤੇ ਕਈ ਮੀਟਿੰਗਾਂ ਤੋਂ ਬਾਅਦ ਮੈਂ ਦੋ ਹਜ਼ਾਰ ਬਾਈ ਵਿੱਚ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਿਆ, ਜਿਸ ਤੋਂ ਬਾਅਦ ਮੈਂ ਪਾਰਟੀ ਮੈਂਬਰਾਂ ਨੂੰ ਕਿਹਾ ਕਿ ਜੋ ਸਾਡੀ ਪਾਰਟੀ ਤੋਂ ਗਲਤੀਆਂ ਹੋਈਆਂ ਨੇ, ਸਾਨੂੰ ਉਹਨਾਂ ਦੀ ਮੁਆਫੀ ਮੰਗਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਤੇ ਮੁਆਫੀ ਮੰਗ ਲਈ ਗਈ ਅਤੇ ਦੋ ਦਸੰਬਰ ਨੂੰ ਫਿਰ ਇਹਨਾਂ ਦੇ ਵਿਰੁੱਧ ਫੈਸਲਾ ਵੀ ਸੁਣਾ ਦਿੱਤਾ ਗਿਆ। ਇਹਦੇ ਤੋਂ ਬਾਅਦ ਜਥੇਦਾਰਾਂ ਨੂੰ ਹਟਾਇਆ ਗਿਆ। ਹਰਜਿੰਦਰ ਸਿੰਘ ਧਾਮੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਇਹਨਾਂ ਸਾਰੇ ਮੁੱਦਿਆਂ ਨੂੰ ਦੇਖਦੇ ਹੋਏ ਸੁਖਬੀਰ ਬਾਦਲ ਨੂੰ ਕਹਿੰਦੇ ਇਹ ਦੇਖਣਾ ਚਾਹੀਦਾ ਸੀ ਕਿ ਸਾਰੇ ਆਪਣੇ ਹੀ ਲੋਕ ਨੇ ਅਤੇ ਸਾਰਿਆਂ ਨੂੰ ਬਿਠਾ ਕੇ ਗੱਲ ਕਰ ਲੈਂਦੇ, ਪਰ ਕੋਈ ਹੱਲ ਨਹੀਂ ਕੱਢਿਆ ਤੇ ਕੋਈ ਗੱਲ ਨਹੀਂ ਕੀਤੀ। ਇਸ ਦੌਰਾਨ ਪਾਰਟੀ ਵੀ ਦੋ ਗੁੱਟਾਂ ਦੇ ਵਿੱਚ ਵੰਡੀ ਗਈ। ਕਈ ਅਕਾਲੀ ਲੀਡਰਾਂ ਨੇ ਵੀ ਅਸਤੀਫੇ ਦੇ ਦਿੱਤੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਲੀਡਰ ਅਸਤੀਫੇ ਦੇਣਗੇ। ਉਹਨਾਂ ਇਹ ਵੀ ਆਖਿਆ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਪਾਰਟੀ ਅਤੇ ਪਾਰਟੀ ਨਾਲ ਜੁੜੇ ਆਗੂਆਂ ਨੂੰ ਕੀ ਹੋ ਗਿਆ, ਜਾਂ ਤਾਂ ਸਾਡੀ ਗੁਰੂ ਨੇ ਮੱਤ ਮਾਰ ਦਿੱਤੀ ਹੈ ਜੋ ਅਸੀਂ ਇਕੱਠੇ ਹੋ ਕੇ ਬੈਠਣ ਨੂੰ ਵੀ ਤਿਆਰ ਨਹੀਂ ਹੈ। ਪੀਰ ਮੁਹੰਮਦ ਨੇ ਕਿਹਾ ਕਿ ਪਾਰਟੀ ਸਾਡਾ ਪਰਿਵਾਰ ਹੁੰਦੀ ਹੈ, ਜਿੱਥੇ ਕੁਝ ਵੀ ਕਿਹਾ ਜਾਂਦਾ ਤੇ ਸੁਣਿਆ ਵੀ ਜਾਂਦਾ ਹੈ। ਉਹਨਾਂ ਕਿਹਾ ਕਿ ਮੈਂ ਗੁਰੂ ਸਾਹਿਬ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜਾ ਸਾਡੀ ਪਾਰਟੀ ਨੂੰ ਗ੍ਰਹਿਣ ਲੱਗਿਆ ਉਹ ਹਟ ਜਾਵੇ ਅਤੇ ਸਾਡੀ ਪਾਰਟੀ ਅਤੇ ਪੰਜਾਬ ਮੁੜ ਤੋਂ ਚੜ੍ਹਦੀ ਕਲਾ ਵਿੱਚ ਹੋਵੇ। ਜਿਹੜਾ ਕਰਨੈਲ ਸਿੰਘ ਪੀਰ ਮੁਹੰਮਦ ਨੇ ਆਖਿਆ ਕਿ ਹੋਰ ਵੀ ਅਸਤੀਫੇ ਆਉਣਗੇ, ਉਹ ਅਸਤੀਫਿਆਂ ਦੀ ਇੱਕ ਤਰ੍ਹਾਂ ਦੀ ਝੜੀ ਲੱਗ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਰਾਜਸੀ ਮਾਮਲਿਆਂ ਦੇ ਕਮੇਟੀ ਮੈਂਬਰ ਅਤੇ All India Sikh Student Federation ਦੇ ਸਾਬਕਾ ਪ੍ਰਧਾਨ ਭਾਈ ਜਗਰੂਪ ਸਿੰਘ ਚੀਮਾ, ਰਾਜਸੀ ਮਾਮਲਿਆਂ ਦੇ ਮੈਂਬਰ ਬਲਵੀਰ ਸਿੰਘ ਕੁਠਾਲਾ, ਦੋ ਸਲਾਹਕਾਰਾਂ ਡਾਕਟਰ ਕਾਰ ਸਿੰਘ ਧਰਮ ਸਿੰਘ ਵਾਲਾ ਅਤੇ Gurmukh Singh Sandhu, working committee member Gagandeep Singh Riar ਅਤੇ ਜੁਆਇੰਟ ਸਕੱਤਰ ਸੁਖਵਿੰਦਰ ਸਿੰਘ ਦੀਨਾਨਗਰ ਅਤੇ ਰਾਜਸੀ ਮਾਮਲਿਆਂ ਬਾਰੇ ਕਮੇਟੀ ਦੇ ਮੈਂਬਰਾਂ ਗੁਰਸ਼ਰਨ ਸਿੰਘ ਸੰਧੂ ਅਤੇ ਅਰਵਿੰਦਰ ਸਿੰਘ ਮਿੰਟੂ ਪਟਿਆਲਾ ਨੇ ਵੀ ਆਪੋ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ ਨੇ। ਪਾਰਟੀ ਦੇ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਆਖਿਆ ਕਿ ਉਹ ਉਹਨਾਂ ਦੇ ਅਸਤੀਫੇ ਤੁਰੰਤ ਪ੍ਰਵਾਨ ਕਰ ਲੈਣ। ਉਹਨਾਂ ਅਸਤੀਫਿਆਂ ਦਾ ਮੁੱਖ ਕਾਰਨ ਦੱਸਦਿਆਂ ਕਿਹਾ ਕਿ ਪਾਰਟੀ ਨੇ ਕਦੇ ਵੀ ਸਾਡੀ ਕਿਸੇ ਵੀ ਮਾਮਲੇ ਵਿੱਚ ਸਲਾਹ ਨਹੀਂ ਲਈ, ਉਹ ਦਿੱਲੀ ਬੈਠੇ ਸਿੱਖ ਕਾਂਗਰਸੀਆਂ ਤੋਂ ਸਲਾਹ ਲੈਂਦੇ ਨੇ। ਦੋਵਾਂ ਅਕਾਲੀ ਨੌਜਵਾਨਾਂ ਨੇ ਪਾਰਟੀ ਦੇ ਇੱਕ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਤੇ ਵੀ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਕਿ ਇਸੇ ਸ਼ਖਸ ਨੇ ਪਾਰਟੀ ਦੀਆਂ ਜੜ੍ਹਾਂ ਵਿੱਚ ਤੇਲ ਦਿੱਤਾ ਹੈ, ਜਿਸ ਕਰਕੇ ਅਕਾਲੀ ਦਲ ਨੂੰ ਬੇਹੱਦ ਨੁਕਸਾਨ ਹੋਇਆ ਤੇ ਹੋ ਵੀ ਰਿਹਾ ਹੈ। ਜਗਰੂਪ ਸਿੰਘ ਚੀਮਾ, ਡਾਕਟਰ ਕਾਰਜ ਸਿੰਘ ਧਰਮ ਸਿੰਘ ਵਾਲਾ ਅਤੇ ਗੁਰਮੁਖ ਸਿੰਘ ਸੰਧੂ ਨੇ All India Sikh Student Federation ਦੇ ਸਰਪ੍ਰਸਤ ਕਰਨੈਲ ਸਿੰਘ ਪੀਰ ਮੁਹੰਮਦ ਦੇ ਵੱਲੋਂ ਪਾਰਟੀ ਦੇ ਬੁਲਾਰੇ, ਜਨਰਲ ਸਕੱਤਰ ਦੇ ਅਹੁਦਿਆਂ ਤੋਂ ਦਿੱਤੇ ਅਸਤੀਫੇ ਦੇ ਨਾਲ ਪੂਰਨ ਸਹਿਮਤੀ ਪ੍ਰਗਟਾਈ ਹੈ ਅਤੇ ਕਿਹਾ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਗਲਤ ਸਲਾਹਕਾਰਾਂ ਤੋਂ ਬਚਣ ਦੀ ਬੇਹੱਦ ਜ਼ਰੂਰਤ ਹੈ, ਨਹੀਂ ਤੇ ਇਹ ਲੋਕ ਉਹਨਾਂ ਦਾ ਰਾਜਨੀਤਿਕ ਖੇਤਰ ਦੇ ਵਿੱਚ ਪੂਰੀ ਤਰ੍ਹਾਂ ਭਵਿੱਖ ਬਰਬਾਦ ਕਰ ਦੇਣਗੇ। ਅਕਾਲੀ ਆਗੂਆਂ ਨੇ ਕਿਹਾ ਕਿ ਭਵਿੱਖ ਦੇ ਵਿੱਚ ਕਰਨੈਲ ਸਿੰਘ ਪੀਰ ਮੁਹੰਮਦ ਜੋ ਵੀ ਫੈਸਲਾ ਪੰਥ ਅਤੇ ਪੰਜਾਬ ਅਤੇ ਪਾਰਟੀ ਦੇ ਭਵਿੱਖ ਲਈ ਲੈਣਗੇ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਤਨ, ਮਨ ਅਤੇ ਧਨ ਦੇ ਨਾਲ ਪੂਰਨ ਸਹਿਯੋਗ ਦੇਵਾਂਗੇ। ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਅਹੁਦੇਦਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਮੂਕ ਦਰਸ਼ਕ ਬਣਨ ਦੀ ਥਾਂ ਪਾਰਟੀ ਦੀ ਵਿਗੜਦੀ ਜਾ ਰਹੀ ਦਸ਼ਾ ਤੇ ਦਿਸ਼ਾ ਨੂੰ ਠੀਕ ਕਰਨ ਵਾਸਤੇ ਆਪਣੀ ਆਵਾਜ਼ ਬੁਲੰਦ ਕਰਨ। ਇੱਕ ਪਾਸੇ ਅਹੁਦੇਦਾਰਾਂ ਦੀ ਚੋਣ ਕੀਤੀ ਜਾ ਰਹੀ ਹੈ, ਪ੍ਰਧਾਨ ਦੀ ਚੋਣ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਪੁਰਾਣੇ ਸਾਥੀ ਛੱਡ ਛੱਡ ਕੇ ਜਾ ਰਹੇ ਨੇ। ਤੇ ਹੁਣ ਗੱਲ ਕਰਦੇ ਹਾਂ ਕਾਂਸਟੇਬਲ ਅਮਨਦੀਪ ਦੀ। ਯੁੱਧ ਨਸ਼ਿਆਂ ਦੇ ਵਿਰੁੱਧ ਇਹ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ ਤੇ ਇਸੇ ਮੁਹਿੰਮ ਦੇ ਤਹਿਤ ਪੁਲਿਸ ਅੜਿੱਕੇ ਆਈ ਹੈ, ਜਿਸ ਨੂੰ ਬਰਖਾਸਤ ਕੀਤਾ ਜਾ ਚੁੱਕਿਆ ਮਹਿਲਾ ਕਾਂਸਟੇਬਲ ਅਮਨਦੀਪ ਕੌਰ। ਅਮਨਦੀਪ ਕੌਰ ਨੂੰ ਚੌਦਾਂ ਦਿਨ ਦੀ ਹੁਣ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਪੁਲਿਸ ਨੇ ਉਸ ਨੂੰ ਪਹਿਲਾਂ ਤੋਂ ਮਿਲੇ ਰਿਮਾਂਡ ਨੂੰ ਖਤਮ ਹੋਣ ਤੋਂ ਬਾਅਦ ਫਿਰ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਉਸ ਨੂੰ ਬਾਈ ਅਪ੍ਰੈਲ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਤੁਹਾਨੂੰ ਯਾਦ ਹੋਣਾ ਕਿ ਬਠਿੰਡਾ ਦੇ ਵਿੱਚ ਹੈਰੋਇਨ ਸਮੇਤ ਫੜੀ ਗਈ ਸੀ ਇੰਸਟਾ ਕੁਈਨ ਅਮਨਦੀਪ ਕੌਰ ਤੇ ਇਸ ਮਾਮਲੇ ਵਿੱਚ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ। ਇਸ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਤੇ ਵੱਡਾ ਖੁਲਾਸਾ ਹੋਇਆ ਕਿ ਉਹਨੇ ਕਰੋੜਾਂ ਦੀ ਜਾਇਦਾਦਾਂ ਇਕੱਠੀ ਕੀਤੀ ਹੈ, ਪਰ ਉਹਦੇ ਨਾਮ ਦੇ ਉੱਤੇ ਸਿਰਫ ਇੱਕ ਸਕੂਟਰੀ ਹੈ। ਬਠਿੰਡਾ ਦੇ ਪੌਸ਼ ਇਲਾਕੇ ਵਿੱਚ ਅੱਠ ਮਰਲੇ ਦਾ ਬੰਗਲਾ ਹੈ, ਜਿੱਥੇ ਉਹ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਰਿਹਾ ਕਰਦੀ ਸੀ। ਉਹ ਵੀ ਇਹਦੇ ਨਾਮ ਤੇ ਨਹੀਂ ਹੈ, ਉਹ ਕਿਸੇ ਦੇ ਹੋਰ ਦੇ ਨਾਮ ਤੇ ਹੈ।
ਇਸੇ ਤਰ੍ਹਾਂ ਚੀਨ ਦੇ ਕਿੰਗ ਦੀ ਪਸੰਦ ਰਿਹਾ ਸ਼ੀ ਤਜੂ ਕੁੱਤਾ, ਉਹ ਤਿੱਬਤੀ ਮੂਲ ਦਾ ਇੱਕ ਕੁੱਤਾ ਹੈ ਜਿਸ ਦੀ ਭਾਰਤ ਦੇ ਵਿੱਚ ਕੀਮਤ ਸੱਠ ਹਜ਼ਾਰ ਤੋਂ ਡੇਢ ਲੱਖ ਰੁਪਏ ਦੇ ਵਿਚਕਾਰ ਹੈ। ਉਹਦੀਆਂ ਪਿਛਲੀਆਂ ਪੀੜ੍ਹੀਆਂ ਦੀ ਹਿਸਟਰੀ ਤੇ ਡਿਪੈਂਡ ਕਰਦੀ ਹੈ ਉਹਦੀ ਕੀਮਤ। ਇਸ ਕੁੱਤੇ ਨੂੰ ਤਿੱਬਤੀ ਲੋਕ ਚੀਨ ਦੇ ਰਾਜੇ ਨੂੰ ਖੁਸ਼ ਕਰਨ ਵਾਸਤੇ ਭੇਟ ਕਰਿਆ ਕਰਦੇ ਸੀ। ਇਹਨੂੰ ਪਾਲਣਾ ਵੀ ਕੋਈ ਆਸਾਨ ਨਹੀਂ ਹੈ। ਇਸ ਤੇ ਵਾਲਾਂ ਦਾ ਵੀ ਧਿਆਨ ਰੱਖਣਾ ਪੈਂਦਾ ਕਿਉਂਕਿ ਬਹੁਤ ਤੇਜ਼ੀ ਨਾਲ ਵੱਧਦੇ ਆ ਅਤੇ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੇ ਆ। ਇਹਦੇ ਤੋਂ ਇਲਾਵਾ ਇਹਦੀ ਦੇਖਭਾਲ ਤੇ ਵੀ ਲਗਭਗ ਪ੍ਰਤੀ ਮਹੀਨਾ ਸੱਤ ਹਜ਼ਾਰ ਰੁਪਏ ਖਰਚ ਆਉਂਦੇ ਆ। ਅਮਨਦੀਪ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਕੁੱਤਾ ਕਿੱਥੇ ਚਲਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਪੁਲਿਸ ਨੂੰ ਨਹੀਂ ਪਤਾ ਕਿ ਅਮਨਦੀਪ ਕੌਰ ਦੀ ਜਿਹੜੀ ਵੀ ਉਹ ਰੀਲ ਬਣਾਉਂਦੀ ਸੀ, ਰੀਲਾਂ ਦੇ ਵਿੱਚ ਅਕਸਰ ਦਿਖਾਈ ਦੇਣ ਵਾਲਾ ਇਹ ਕੁੱਤਾ ਇਸ ਵਕਤ ਕਿੱਥੇ ਹੈ। ਇਹਦੀ ਜਾਣਕਾਰੀ ਪੁਲਿਸ ਨੂੰ ਹੈ ਜਾਂ ਨਹੀਂ, ਪਰ ਦੱਸਿਆ ਕੁਝ ਨਹੀਂ ਜਾ ਰਿਹਾ। ਦੱਸਣਾ ਬਣਦਾ ਕਿ ਅਮਨਦੀਪ ਕੌਰ ਵੀਹ ਸੌ ਗਿਆਰਾਂ ਵਿੱਚ ਪੰਜਾਬ ਪੁਲਿਸ ਵਿੱਚ ਭਰਤੀ ਹੋਈ ਸੀ। ਇਹ ਤੀਸਰੀ ਵਾਰ ਹੈ ਜਦੋਂ ਉਸ ਨੂੰ ਆਪਣੇ ਚੌਦਾਂ ਸਾਲਾਂ ਦੇ ਨੌਕਰੀ ਕਰੀਅਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੋਵੇ। ਦੱਸਿਆ ਜਾ ਰਿਹਾ ਕਿ ਉਹਨੇ ਜਾਇਦਾਦ ਤਾਂ ਇਕੱਠੀ ਕੀਤੀ ਹੈ, ਪਰ ਆਪਣੇ ਨਾਮ ਤੇ ਜਾਇਦਾਦ ਨਹੀਂ ਹੈ। ਇਹਦੀ ਜਾਂਚ ਕਰਨੀ ਬਣਦੀ ਹੈ ਕਿ ਉਹਨੇ ਆਪਣੇ ਕਿਹੜੇ ਦੋਸਤ, ਕਿਹੜੇ ਮਿੱਤਰ, ਕਿਹੜੇ ਰਿਸ਼ਤੇਦਾਰ ਦੇ ਨਾਮ ਤੇ ਉਹ ਜਾਇਦਾਦ ਕੀਤੀ। ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੀ ਨਸ਼ਾ ਵਿਰੋਧੀ ਮੁਹਿੰਮ ਦਾ ਪੋਸਟਰ ਬੁਆਏ। ਕਹਾਣੀ ਬਹੁਤ ਦਿਲਚਸਪ ਹੈ ਤੇ ਕੁਝ ਸੇਧ ਵੀ ਦੇਵੇਗੀ। ਧਨੌਲੇ ਦੇ ਵਿੱਚ ਉਹ ਕਹਿੰਦਾ ਕਿ ਮੇਰੇ ਜਿੰਨਾ ਨਸ਼ਾ ਕਿਸੇ ਨੇ ਨਹੀਂ ਕੀਤਾ ਹੋਣਾ। ਉਹ ਕਹਿੰਦੇ ਪੈਸੇ ਦਾ ਵੀ ਕੋਈ ਅੰਤ ਨਹੀਂ ਰਿਹਾ, ਘਰਦਿਆਂ ਦਾ ਸੱਤਰ ਤੋਂ ਅੱਸੀ ਲੱਖ ਰੁਪਈਆ ਮੈਂ ਬਰਬਾਦ ਕੀਤਾ ਹੋਣਾ ਹੈ। ਇਹ ਬੋਲ ਨੇ ਮਨਪ੍ਰੀਤ ਸਿੰਘ ਦੇ। ਮਨਪ੍ਰੀਤ ਸਿੰਘ ਇਹ ਬੋਲਦੇ ਬੋਲਦੇ ਭਾਵੁਕ ਵੀ ਹੁੰਦਾ ਹੈ। ਉਹ ਲਗਭਗ ਪੌਣੇ ਦੋ ਦਹਾਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਵੀ ਧਸਿਆ ਰਹਿੰਦਾ ਹੈ। ਪਰ ਹੁਣ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਉਹਦੇ ਪੋਸਟਰ ਤੇ ਨਜ਼ਰ ਆ ਰਿਹਾ, ਭਾਵ ਪੋਸਟਰ ਬੁਆਏ ਹੈ। ਧਨੌਲਾ ਪੰਜਾਬ ਦੇ ਕਸਬਾ ਜ਼ਿਲ੍ਹਾ ਬਰਨਾਲੇ ਦਾ ਹਿੱਸਾ ਹੈ ਤੇ ਉੱਥੋਂ ਦਾ ਮਨਪ੍ਰੀਤ ਜਿਹੜਾ ਕਿ ਇੱਕ ਨਸ਼ੇੜੀ ਬਣਿਆ ਰਿਹਾ ਲਗਭਗ ਪੌਣੇ ਦੋ ਦਹਾਕੇ, ਤੇ ਉਹਦੀ ਜਿਹੜੀ ਕਹਾਣੀ ਹੈ ਬਹੁਤ ਪ੍ਰੇਰਨਾਦਾਇਕ ਹੈ ਤੇ ਇਸ ਵਕਤ ਹਰ ਕੋਈ ਉਹਦੀ ਕਹਾਣੀ ਸੁਣਨਾ ਵੀ ਚਾਹੁੰਦਾ ਹੈ। ਮਨਪ੍ਰੀਤ ਸਿੰਘ ਨਸ਼ੇੜੀ ਦੇ ਵਜੋਂ ਜ਼ਿੰਦਗੀ ਦੇ ਮਾੜੇ ਤਜਰਬੇ ਸਾਂਝੇ ਕਰਦਾ ਹੈ ਤੇ ਅਨੇਕਾਂ ਕਿੱਸੇ ਸੁਣਾਉਂਦਾ ਹੈ। ਉਹ ਦੱਸਦਾ ਕਿ ਮੈਥੋਂ ਇੱਕ ਵਾਰ ਗੁੱਸੇ ਵਿੱਚ ਆ ਕੇ ਆਪਣੀ ਮਾਂ ਦੇ ਵੀ ਥੱਪੜ ਮਾਰਿਆ ਗਿਆ ਸੀ। ਉਹ ਮੈਨੂੰ ਅੱਜ ਵੀ ਨਹੀਂ ਭੁੱਲਦਾ। ਜਦੋਂ ਯਾਦ ਆ ਜਾਂਦਾ ਤੇ ਫਿਰ ਮੈਨੂੰ ਨੀਂਦ ਨਹੀਂ ਆਉਂਦੀ। ਮਨਪ੍ਰੀਤ ਸਿੰਘ ਦੇ ਮੁਤਾਬਕ ਉਹ ਅਠਾਰਾਂ ਉੱਨੀ ਸਾਲਾਂ ਤੱਕ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਰਿਹਾ, ਪਰ ਹੁਣ ਉਹ ਅਕਸਰ ਗਰਾਊਂਡ ਵਿੱਚ ਜਾਂਦਾ ਹੈ, ਪੁਸ਼ ਅਪ ਲਾਉਂਦਾ ਹੈ, ਨੱਚਦਾ ਹੈ, ਖੇਡਦਾ ਇਹ ਨਜ਼ਰ ਆਉਂਦਾ ਹੈ। ਮਨਪ੍ਰੀਤ ਦੀ ਹਿੰਮਤ ਅਤੇ ਜਜ਼ਬੇ ਦੇ ਸਦਕਾ ਹੁਣ ਉਹ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਦਾ ਰੋਲ ਮਾਡਲ ਬਣ ਕੇ ਉੱਭਰਿਆ ਹੈ।
ਹੁਣ ਉਹ ਇਸ ਮੁਹਿੰਮ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਸੈਮੀਨਾਰ ਕਰਦਾ ਹੈ ਅਤੇ ਆਪਣੀ ਕਹਾਣੀ ਦੇ ਰਾਹੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰਨ ਦਾ ਕੰਮ ਕਰ ਰਿਹਾ ਹੈ। ਉਹ ਲਗਭਗ ਅਠਾਰਾਂ ਸਾਲ ਸ਼ਰਾਬ, ਸਿਗਰਟ, ਚਿੱਟਾ, ਸਮੈਕ, ਹੈਰੋਇਨ, ਭੁੱਕੀ, ਅਫੀਮ, ਮੈਡੀਕਲ ਡਰੱਗ ਭਾਵ ਜਿਹੜਾ ਵੀ ਨਸ਼ਾ ਮਿਲ ਜਾਂਦਾ ਸੀ ਉਹ ਕਰਦਾ ਰਿਹਾ। ਮਨਪ੍ਰੀਤ ਨੇ ਦੱਸਿਆ ਕਿ ਅੱਠਵੀਂ ਜਮਾਤ ਵਿੱਚ ਪੜ੍ਹਦਿਆਂ ਉਸ ਨੂੰ ਹਿੰਦੀ ਫਿਲਮ ਦੇ ਵਿੱਚ ਹੀਰੋ ਨੂੰ ਸਿਗਰਟ ਪੀਂਦਿਆਂ ਦੇਖ ਕੇ ਸਿਗਰਟ ਦੀ ਲਤ ਲੱਗ ਗਈ। ਜਿਹੜੇ ਲੋਕ ਕਹਿੰਦੇ ਨਾ ਫਿਲਮਾਂ ਅਸਰ ਨਹੀਂ ਕਰਦੀਆਂ, ਇਹ ਕਹਾਣੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀ ਹੈ। ਅੱਠਵੀਂ ਤੋਂ ਸ਼ੁਰੂਆਤ ਹੋਈ, ਕਾਲਜ ਤੱਕ ਪਹੁੰਚਿਆ, ਉਹ ਕਹਿੰਦੇ ਹਰ ਤਰ੍ਹਾਂ ਦਾ ਨਸ਼ਾ ਮੈਂ ਕਰਨ ਲੱਗ ਪਿਆ। ਮਨਪ੍ਰੀਤ ਦੱਸਦਾ ਹੈ ਕਿ ਉਹਨਾਂ ਨੂੰ ਨਸ਼ੇ ਦੀ ਲਤ ਇਸ ਹੱਦ ਤੱਕ ਲੱਗੀ ਹੋਈ ਸੀ ਕਿ ਉਹ ਸਰਕਾਰੀ ਓਟ ਕੇਂਦਰਾਂ ਦੇ ਵਿੱਚ ਮਿਲਣ ਵਾਲੀ ਜਿਹੜੀ ਦਵਾਈ ਆ, ਗੋਲੀਆਂ ਨੇ ਛੇ ਛੇ ਰੋਜ਼ਾਨਾ ਖਾ ਜਾਂਦਾ ਸੀ। ਬਾਰਾਂ ਏਕੜ ਜ਼ਮੀਨ ਦੇ ਮਾਲਕ ਮਨਪ੍ਰੀਤ ਸਿੰਘ ਨੇ ਲਗਭਗ ਸੱਤਰ ਤੋਂ ਅੱਸੀ ਲੱਖ ਰੁਪਈਆ ਨਸ਼ਿਆਂ 'ਚ ਬਰਬਾਦ ਕੀਤਾ ਹੈ। ਮਨਪ੍ਰੀਤ ਕਹਿੰਦਾ ਕਿ ਮੈਂ ਨਸ਼ਿਆਂ ਦੇ ਵਿੱਚ ਸਿਰਫ ਵਿੱਤੀ ਘਾਟਾ ਹੀ ਨਹੀਂ ਝੱਲਿਆ, ਬਲਕਿ ਆਪਣੀ ਜ਼ਿੰਦਗੀ ਦੇ ਸਤਾਰਾਂ ਅਠਾਰਾਂ ਸਾਲ ਵੀ ਗਵਾਏ ਨੇ। ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ ਸੀ। ਬਾਰ੍ਹਵੀਂ ਜਮਾਤ ਪਾਸ ਕਰਨ ਤੋਂ ਬਾਅਦ ਐਸ ਡੀ ਕਾਲਜ ਬਰਨਾਲਾ ਦੇ ਵਿੱਚ ਦਾਖਲਾ ਲਿਆ, ਜਿੱਥੇ ਬੀ ਏ ਭਾਗ ਪਹਿਲਾ ਤਾਂ ਉਸਨੇ ਪਾਸ ਕੀਤਾ, ਪਰ ਦੂਜੇ ਸਾਲ ਦੇ ਵਿੱਚ ਨਤੀਜੇ ਆਏ, ਪਰ ਨਤੀਜਿਆਂ ਤੋਂ ਪਹਿਲੇ ਨਸ਼ਿਆਂ ਦੇ ਕਾਰਨ ਉਸਨੇ ਪੜ੍ਹਾਈ ਛੱਡ ਦਿੱਤੀ। ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਛੋਟੀ ਉਮਰੇ ਘਰ ਦੀ ਜ਼ਿੰਮੇਵਾਰੀ ਵੀ ਉਹਦੇ ਸਿਰ ਤੇ ਪਈ ਸੀ। ਉਹ ਦੱਸਦਾ ਹੈ ਕਿ ਮੈਂ ਆਪ ਖੇਤੀ ਕਰਨ ਦੀ ਬਜਾਏ ਜ਼ਮੀਨ ਠੇਕੇ ਤੇ ਦੇ ਦਿੱਤੀ ਅਤੇ ਜਿੰਨੇ ਪੈਸੇ ਮਿਲਦੇ ਨਸ਼ਿਆਂ ਦੇ ਉੱਤੇ ਲਾ ਦਿੰਦਾ। ਮਨਪ੍ਰੀਤ ਸਿੰਘ ਦੱਸਦੇ ਆ ਕਿ ਉਹਨਾਂ ਨੇ ਇੱਕ ਵਾਰ ਆਪਣੇ ਖੇਤ ਦੇ ਵਿੱਚੋਂ ਸੱਤ ਲੱਖ ਰੁਪਏ ਦੇ ਸਫੈਦੇ ਉਹ ਵੀ ਵੇਚੇ ਅਤੇ ਸਾਰਾ ਪੈਸਾ ਵੀ ਨਸ਼ਿਆਂ ਦੀ ਖਰੀਦ ਤੇ ਲਾ ਦਿੱਤਾ। ਮਨਪ੍ਰੀਤ ਦੱਸਦਾ ਹੈ ਕਿ ਜਦੋਂ ਨਸ਼ਿਆਂ ਲਈ ਪੈਸੇ ਨਾ ਮਿਲੇ ਤਾਂ ਉਹ ਨਸ਼ੇ ਦੀ ਤੋੜ ਦੇ ਕਾਰਨ ਘਰ ਦੇ ਵਿੱਚ ਭੰਨ ਤੋੜ ਕਰਦਾ ਸੀ ਅਤੇ ਖੁਦ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਵੀ ਕਰਿਆ ਕਰਦਾ ਸੀ। ਇਸੇ ਦੌਰਾਨ ਉਸਨੇ ਦੋ ਵਾਰ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਵੀ ਕੀਤੀ। ਪਰਿਵਾਰ ਨੇ ਮਨਪ੍ਰੀਤ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ, ਜਿੱਥੇ ਕੁਝ ਘੰਟਿਆਂ ਬਾਅਦ ਹੋਸ਼ ਆਈ ਅਤੇ ਮਨਪ੍ਰੀਤ ਨੇ ਨਸ਼ੇ ਲਈ ਮੁੜ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਮਨਪ੍ਰੀਤ ਸਿੰਘ ਜਿਸ ਦੌਰ ਦੇ ਵਿੱਚ ਨਸ਼ਿਆਂ ਦਾ ਆਦੀ ਸੀ, ਉਸ ਸਮੇਂ ਉਹਨਾਂ ਨੇ ਡਾਇਰੀ ਲਿਖਣੀ ਸ਼ੁਰੂ ਕਰ ਦਿੱਤੀ। ਉਹਨਾਂ ਦੀ ਡਾਇਰੀ ਵਿੱਚ ਆਪਣੇ ਆਪ ਨੂੰ ਬਦਲਣ ਦੀ ਇੱਛਾ ਦਾ ਪ੍ਰਗਟਾਵਾ ਝਲਕਣ ਲੱਗਿਆ। ਜਦੋਂ ਮਨਪ੍ਰੀਤ ਨੇ ਨਸ਼ਿਆਂ ਨੂੰ ਛੱਡਣ ਦਾ ਮਨ ਬਣਾਇਆ ਤਾਂ ਉਸ ਦੀ ਮਾਂ ਅਤੇ ਪਤਨੀ ਨੇ ਮੁਕੰਮਲ ਤੌਰ ਤੇ ਉਹਨਾਂ ਦਾ ਸਾਥ ਦਿੱਤਾ। ਲਗਭਗ ਦੋ ਸਾਲ ਪਹਿਲਾਂ ਮਨਪ੍ਰੀਤ ਨੇ ਸਿੱਖ ਰਹੁ ਰੀਤਾਂ ਦੇ ਅਨੁਸਾਰ ਅੰਮ੍ਰਿਤ ਛਕਿਆ ਅਤੇ ਦੋ ਸਾਲ ਤੋਂ ਨਸ਼ਿਆਂ ਨੂੰ ਪੂਰੀ ਤਰ੍ਹਾਂ ਹੁਣ ਉਹ ਤਿਆਗ ਚੁੱਕਿਆ ਹੈ। ਹੁਣ ਮਨਪ੍ਰੀਤ ਆਪਣੀ ਜ਼ਿੰਦਗੀ ਦੀ ਕਹਾਣੀ ਜ਼ਰੀਏ ਹੋਰ ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚੋਂ ਨਿਕਲਣ ਦੇ ਵਿੱਚ ਮਦਦ ਕਰਨ ਦਾ ਇੱਛੁਕ ਹੈ।
ਮਨਪ੍ਰੀਤ ਸਿੰਘ ਦੇ ਮਾਤਾ ਹਰਪਾਲ ਕੌਰ ਕਹਿੰਦੇ ਐ ਕਿ ਪੁੱਤ ਨੂੰ ਲੱਗੀ ਨਸ਼ੇ ਦੀ ਭੈੜੀ ਆਦਤ ਨੇ ਘਰ ਦਾ ਮਾਹੌਲ ਬੇਹੱਦ ਖਰਾਬ ਕਰ ਦਿੱਤਾ ਸੀ, ਨਰਕ ਬਣਾ ਦਿੱਤਾ ਸੀ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਨਪ੍ਰੀਤ ਲਈ ਪੈਸਿਆਂ ਦਾ ਇੰਤਜ਼ਾਮ ਕਰਦੇ ਅਤੇ ਜਦ ਉਸ ਨੂੰ ਪੈਸੇ ਨਾ ਮਿਲਦੇ ਉਹ ਭੰਨ ਤੋੜ ਕਰਦਾ। ਹਰਪਾਲ ਕੌਰ ਅਨੁਸਾਰ ਮਨਪ੍ਰੀਤ ਦੀ ਨਸ਼ੇ ਦੀ ਆਦਤ ਕਾਰਨ ਪਰਿਵਾਰ ਨੂੰ ਸਮਾਜ ਵਿੱਚ ਵੀ ਨਮੋਸ਼ੀ ਝੱਲਣੀ ਪੈਂਦੀ ਸੀ, ਪਰ ਹੁਣ ਜ਼ਿੰਦਗੀ ਸੁਧਰਨ ਤੋਂ ਬਾਅਦ ਉਹ ਆਪਣੇ ਪੁੱਤ ਉੱਤੇ ਮਾਣ ਮਹਿਸੂਸ ਕਰਦੇ ਐ। ਹਰਪਾਲ ਕੌਰ ਕਹਿੰਦੇ ਐ ਕਿ ਜਦੋਂ ਤੋਂ ਮਨਪ੍ਰੀਤ ਨੇ ਨਸ਼ੇ ਛੱਡੇ ਐ, ਪਰਿਵਾਰ ਦਾ ਮਾਹੌਲ ਖੁਸ਼ਗਵਾਰ ਬਣ ਗਿਆ ਹੈ। ਨਸ਼ੇ ਛੱਡਣ ਤੋਂ ਬਾਅਦ ਮਨਪ੍ਰੀਤ ਨੇ ਸਿਹਤ ਸੁਧਾਰਨ ਵਾਸਤੇ ਕਸਰਤ ਸ਼ੁਰੂ ਕੀਤੀ ਹੋਈ ਹੈ। ਉਹ ਪਰਿਵਾਰਕ ਜ਼ਮੀਨ ਉੱਤੇ ਅੱਜਕੱਲ੍ਹ ਖੇਤੀ ਕਰਦਾ ਹੈ। ਉਹ ਕਹਿੰਦੇ ਐ ਕਿ ਉਹਨਾਂ ਨਸ਼ਿਆਂ ਦੇ ਨਾਲ ਵੀ ਜ਼ਿੰਦਗੀ ਵੇਖ ਲਈ ਹੈ, ਪਰ ਉਹ ਨਰਕ ਹੈ। ਹੁਣ ਇਸੇ ਕਰਕੇ ਉਹ ਲੋਕਾਂ ਨੂੰ ਸਮਝਾਉਂਦੇ ਆ ਕਿ ਜ਼ਿੰਦਗੀ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹ ਨੌਜਵਾਨਾਂ ਨੂੰ ਦ੍ਰਿੜ ਇਰਾਦੇ ਨਾਲ ਨਸ਼ਿਆਂ ਦਾ ਤਿਆਗ ਕਰਕੇ ਗੁਰਬਾਣੀ ਦੇ ਲੜ ਲੱਗਣ ਵਾਸਤੇ ਪ੍ਰੇਰਿਤ ਕਰਦਾ ਹੈ। ਮਨਪ੍ਰੀਤ ਸਿੰਘ ਦੱਸਦੇ ਆ ਕਿ ਜ਼ਿੰਦਗੀ ਵਿੱਚ ਸਭ ਕੁਝ ਹਾਸਲ ਕੀਤਾ ਜਾ ਸਕਦਾ ਹੈ, ਪਰ ਨਸ਼ੇ ਦੀ ਦਲਦਲ ਦੇ ਵਿੱਚ ਲੰਘੇ ਜ਼ਿੰਦਗੀ ਦੇ ਬੇਸ਼ਕੀਮਤੀ ਅਠਾਰਾਂ ਸਾਲ ਉਹ ਵਾਪਸ ਨਹੀਂ ਲਿਆ ਸਕਦੇ। ਮਨਪ੍ਰੀਤ ਸਿੰਘ ਦੀ ਇਸ ਦਿਲਚਸਪ ਸਟੋਰੀ, ਇਸ ਦਿਲਚਸਪ ਕਹਾਣੀ ਤੋਂ ਬਾਅਦ ਇਸ ਨਤੀਜੇ ਤੇ ਪਹੁੰਚ ਸਕਦੇ ਹਾਂ ਕਿ ਭਾਵੇਂ ਕੋਈ ਕਿੰਨਾ ਹੀ ਜ਼ੋਰ ਲਾ ਲਵੇ, ਓਨੀ ਦੇਰ ਤੱਕ ਇਨਸਾਨ ਨਸ਼ਾ ਨਹੀਂ ਛੱਡ ਸਕਦਾ ਜਿੰਨੀ ਦੇਰ ਤੱਕ ਉਹ ਆਪਣੇ ਨਾਲ ਖੁਦ ਵਾਅਦਾ ਨਹੀਂ ਕਰਦਾ ਕਿ ਨਸ਼ੇ ਦੀ ਦਲਦਲ ਦੇ ਵਿੱਚੋਂ ਖੁਦ ਹੁਣ ਉਹ ਬਾਹਰ ਨਿਕਲਣਾ ਚਾਹੁੰਦਾ ਹੈ। ਸ਼ਾਇਦ ਓਨੀ ਦੇਰ ਤੱਕ ਕੋਈ ਚਾਹ ਕੇ ਵੀ ਕਿਸੇ ਵਿਅਕਤੀ ਦਾ ਨਸ਼ਾ ਨਹੀਂ ਛੁਡਵਾ ਸਕਦਾ। ਇਹ ਇੱਕ ਦਿਲਚਸਪ ਕਹਾਣੀ ਹੈ ਔਰ ਸੱਚੀ ਕਹਾਣੀ ਹੈ। ਤੇ ਹੁਣ ਗੱਲ ਕਰਦੇ ਹਾਂ ਯੂਪੀ ਤੋਂ ਇੱਕ ਬਹੁਤ ਵੱਡੀ ਅਤੇ ਮੰਦਭਾਗੀ ਖਬਰ ਮਿਲ ਰਹੀ ਹੈ। ਇੱਕੋ ਘਰ ਦੇ ਵਿੱਚ ਤਿੰਨ ਲਾਸ਼ਾਂ, ਸੱਥਰ ਵਿਛ ਗਿਆ ਜੀ। ਯੂਪੀ ਦੇ ਫਤਿਹਪੁਰ ਤੋਂ ਇਹ ਵੱਡੀ ਖਬਰ ਮਿਲ ਰਹੀ ਹੈ। ਸਵੇਰ ਦਾ ਵਕਤ ਸੀ, ਇੱਕ ਕਿਸਾਨ ਆਗੂ, ਉਸ ਦਾ ਪੁੱਤਰ ਅਤੇ ਉਸ ਦੇ ਭਰਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਸ ਤੀਹਰੇ ਕਤਲਕਾਂਡ ਦੇ ਕਾਰਨ ਲੋਕ ਗੁੱਸੇ ਵਿੱਚ ਨੇ। ਗੁੱਸੇ ਵਿੱਚ ਆਈ ਭੀੜ ਨੇ ਪੁਲਿਸ ਨੂੰ ਲਾਸ਼ਾਂ ਚੁੱਕਣ ਤੋਂ ਵੀ ਰੋਕਿਆ। ਲੋਕਾਂ ਨੇ ਕਿਹਾ ਕਿ ਪਹਿਲਾਂ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੇ ਤੋਂ ਬਾਅਦ ਅਸੀਂ ਲਾਸ਼ਾਂ ਨੂੰ ਚੁੱਕਣ ਦਿਆਂਗੇ। ਕਈ ਥਾਣਿਆਂ ਦੀ ਪੁਲਿਸ ਮੌਕੇ ਤੇ ਪਹੁੰਚੀ, ਲੋਕਾਂ ਨੂੰ ਯਕੀਨ ਦਿਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ। ਦੱਸਣਾ ਬਣਦਾ ਕਿ ਇਹ ਘਟਨਾ ਫਤਿਹਪੁਰ ਦੇ ਹਥਗਾਮ ਥਾਣਾ ਦੇ ਤਾਹਿਰਾਪੁਰ ਚੁਰਾਹੇ ਦੇ ਨੇੜੇ ਵਾਪਰੀ। ਜਾਣਕਾਰੀ ਅਨੁਸਾਰ ਬਦਮਾਸ਼ ਹਥਿਆਰਾਂ ਨਾਲ ਲੈਸ ਅਤੇ ਇੱਕ ਟਰੈਕਟਰ ਤੇ ਆਏ ਸੀ। ਉਹਨਾਂ ਮੋਟਰਸਾਈਕਲ ਸਵਾਰ ਕਿਸਾਨ ਆਗੂ ਪੱਪੂ ਸਿੰਘ, ਜਿਸ ਦੀ ਉਮਰ ਤਕਰੀਬਨ ਪੰਜਾਹ ਕੁ ਵਰ੍ਹੇ ਹੈ, ਉਹਨਾਂ ਦੇ ਬਾਈ ਵਰ੍ਹਿਆਂ ਦੇ ਪੁੱਤਰ ਅਭੈ ਸਿੰਘ ਅਤੇ ਇਹਨਾਂ ਦੇ ਛੋਟੇ ਭਰਾ ਰਿੰਕੂ, ਜਿਸ ਦੀ ਉਮਰ ਤਕਰੀਬਨ ਚਾਲੀ ਕੁ ਵਰ੍ਹੇ ਸੀ, ਤਿੰਨਾਂ ਨੂੰ ਗੋਲੀਆਂ ਮਾਰ ਦਿੱਤੀਆਂ, ਜੋ ਕਿ ਥਾਣਾ ਹਥਗਾਮ ਦੇ ਵਸਨੀਕ ਸਨ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਕਿਸਾਨ ਆਗੂ ਪੱਪੂ ਸਿੰਘ ਦੀ ਮਾਂ ਰਾਮ ਦੁਲਾਰੀ ਇਸ ਵਕਤ ਪਿੰਡ ਦੀ ਸਰਪੰਚ ਹੈ। ਇਸ ਸਨਸਨੀਖੇਜ ਘਟਨਾ ਦੀ ਖਬਰ ਜੰਗਲ ਦੀ ਅੱਗ ਵਾਂਗ ਚੁਫੇਰੇ ਫੈਲ ਗਈ ਅਤੇ ਲੋਕਾਂ ਦੀ ਵੱਡੀ ਭੀੜ ਮੌਕੇ ਤੇ ਇਕੱਠੀ ਹੋ ਗਈ।
ਇਸ ਘਟਨਾ ਨੂੰ ਦੱਸਿਆ ਜਾ ਰਿਹਾ ਕਿ ਪਿੰਡ ਦੇ ਸਾਬਕਾ ਸਰਪੰਚ ਮੰਨੂ ਸਿੰਘ ਅਤੇ ਉਸਦੇ ਸਾਥੀਆਂ ਨੇ ਅੰਜਾਮ ਦਿੱਤਾ ਹੈ। ਹਾਲਾਂਕਿ ਪੁਲਿਸ ਨੂੰ ਇਸ ਵਕਤ ਤੱਕ ਸ਼ਿਕਾਇਤ ਨਹੀਂ ਸੀ ਦਿੱਤੀ ਗਈ। ਮੌਕੇ ਤੇ ਪਹੁੰਚੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਜਲਦ ਕਾਰਵਾਈ ਕਰੇਗੀ, ਇੱਕ ਵੀ ਕਾਤਲ ਬਚ ਨਹੀਂ ਸਕੇਗਾ। ਇਸ ਵੇਲੇ ਭੀੜ ਮੰਗ ਤੇ ਅੜੀ ਹੋਈ ਸੀ ਕਿ ਪੁਲਿਸ ਲੋਕਾਂ ਨੂੰ ਸ਼ਾਂਤ ਤਾਂ ਕਰ ਰਹੀ ਹੈ, ਪਰ ਕਾਤਲਾਂ ਨੂੰ ਨਹੀਂ ਫੜ ਰਹੀ, ਪਹਿਲਾਂ ਕਾਤਲਾਂ ਨੂੰ ਫੜਿਆ ਜਾਵੇ। ਤੇ ਹੁਣ ਗੱਲ ਕਰਦੇ ਹਾਂ ਵਕਫ ਸੋਧ ਐਕਟ ਦੀ। ਕੇਂਦਰ ਸਰਕਾਰ ਨੇ ਵਕਫ ਸੋਧ ਐਕਟ ਵੀਹ ਸੌ ਪੱਚੀ ਨੂੰ ਅਧਿਕਾਰਤ ਤੌਰ ਤੇ ਲਾਗੂ ਕਰ ਦਿੱਤਾ ਹੈ। ਇਹਦੇ ਨਾਲ ਹੀ ਭਾਰਤ ਦੇ ਵਿੱਚ ਵਕਫ ਨਾਲ ਸੰਬੰਧਿਤ ਕਾਨੂੰਨਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਰਸਮੀ ਤੌਰ ਤੇ ਲਾਗੂ ਹੋ ਗਏ ਨੇ। ਕੇਂਦਰ ਨੇ ਵਕਫ ਸੋਧ ਐਕਟ ਵੀਹ ਸੌ ਪੱਚੀ ਨੂੰ ਅੱਠ ਅਪ੍ਰੈਲ ਵੀਹ ਸੌ ਪੱਚੀ ਤੋਂ ਲਾਗੂ ਕਰਨ ਵਾਸਤੇ ਇੱਕ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਹ notification the gazette of India ਵਿੱਚ ਪ੍ਰਕਾਸ਼ਿਤ ਹੋ ਚੁੱਕਿਆ ਹੈ। ਘੱਟ ਗਿਣਤੀ ਮਾਮਲਿਆਂ ਦੇ ਮੰਤਰਾਲੇ ਦੁਆਰਾ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਕੇਂਦਰ ਸਰਕਾਰ ਨੇ ਐਕਟ ਦੀ ਧਾਰਾ ਇੱਕ ਦੀ ਉਪਧਾਰਾ ਦੋ ਦੇ ਤਹਿਤ ਸੰਵਿਧਾਨ ਦੁਆਰਾ ਦਿੱਤੀਆਂ ਗਈਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਵਕਫ ਸੋਧ ਐਕਟ ਵੀਹ ਸੌ ਪੱਚੀ ਦੇ ਸਾਰੇ ਉਪਬੰਧਾਂ ਨੂੰ ਲਾਗੂ ਕਰਨ ਦਾ ਐਲਾਨ ਕਰ ਦਿੱਤਾ ਹੈ। ਦੂਸਰੇ ਪਾਸੇ ਇਹਦੇ ਐਲਾਨ ਤੋਂ ਬਾਅਦ ਪੱਛਮੀ ਬੰਗਾਲ ਦੇ ਮੁਰਸ਼ਿਦਾਬਾਦ ਦੇ ਵਿੱਚ ਇਸ ਨਵੇਂ ਕਾਨੂੰਨ ਦੇ ਵਿਰੁੱਧ ਪ੍ਰਦਰਸ਼ਨ ਹੋਏ ਹੈ ਅਤੇ ਅੱਠ ਅਪ੍ਰੈਲ ਦਾ ਦਿਨ ਹਿੰਸਾ ਵਿੱਚ ਬਦਲ ਗਿਆ, ਜਿਸ ਦੇ ਨਤੀਜੇ ਵਜੋਂ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਵਿਚਕਾਰ ਝੜਪਾਂ ਹੋਈਆਂ ਨੇ। ਪ੍ਰਦਰਸ਼ਨਕਾਰੀਆਂ ਨੇ ਸੜਕਾਂ ਨੂੰ ਜਾਮ ਕਰ ਦਿੱਤਾ, ਕਥਿਤ ਤੌਰ ਤੇ ਇੱਕ ਪੁਲਿਸ ਗੱਡੀ ਦੀ ਭੰਨਤੋੜ ਵੀ ਕੀਤੀ ਅਤੇ ਬਾਅਦ ਵਿੱਚ ਉਸ ਨੂੰ ਅੱਗ ਵੀ ਲਗਾ ਦਿੱਤੀ। ਸ਼ੁਰੂ ਦੇ ਵਿੱਚ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਇੱਕ ਨਿਰਧਾਰਤ ਖੇਤਰ ਦੇ ਵਿੱਚ ਇਕੱਠੇ ਹੋਣ ਦੇ ਨਿਰਦੇਸ਼ ਦਿੱਤੇ ਸੀ, ਪਰ ਭੀੜ ਆਗਿਆ ਪ੍ਰਾਪਤ ਖੇਤਰ ਤੋਂ ਬਾਹਰ ਹੋ ਗਈ, ਜਿਸ ਕਾਰਨ ਉੱਥੇ ਤਣਾਅ ਪੈਦਾ ਹੋ ਗਿਆ। ਇਸੇ ਦੌਰਾਨ ਭਾਜਪਾ ਨੇ ਹਿੰਸਾ ਦੀ ਨਿੰਦਿਆ ਕੀਤੀ ਹੈ ਅਤੇ ਭਾਜਪਾ ਨੇ ਹਿੰਸਾ ਦੇ ਵਾਸਤੇ ਮੁੱਖ ਮੰਤਰੀ ਮਮਤਾ ਬੈਨਰਜੀ ਦੀ ਮੁਸਲਿਮ ਤੁਸ਼ਟੀਕਰਨ ਨੀਤੀ ਦਾ ਹਵਾਲਾ ਦਿੱਤਾ ਹੈ। ਪੱਛਮੀ ਬੰਗਾਲ ਪੁਲਿਸ ਮੁਰਸ਼ਿਦਾਬਾਦ ਦੀਆਂ ਗਲੀਆਂ ਦੇ ਵਿੱਚ ਭੜਕ ਰਹੀ ਹਿੰਸਾ ਉਹਨੂੰ ਇਸਲਾਮੀ ਭੀੜ ਨੂੰ ਕਾਬੂ ਕਰਨ ਵਾਸਤੇ ਸੰਘਰਸ਼ ਕਰ ਰਹੀ ਦੱਸੀ ਜਾ ਰਹੀ ਹੈ। ਭਾਜਪਾ ਨੇ ਦੋਸ਼ ਲਾਇਆ ਕਿ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਉਹਨਾਂ ਦੇ ਭੜਕਾਊ ਭਾਸ਼ਣਾਂ ਨੇ ਆ ਮੌਜੂਦਾ ਸਥਿਤੀ ਦੇ ਵਿੱਚ ਅੱਗ ਤੇ ਤੇਲ ਪਾਇਆ। ਤੇ ਹੁਣ ਗੱਲ ਕਰਦੇ ਹਾਂ ਕੋਟਕਪੂਰਾ ਵਾਲੇ ਪਾਸੋਂ ਇੱਕ ਬਹੁਤ ਦਰਦਨਾਕ ਤੇ ਵੱਡੀ ਖਬਰ ਮਿਲ ਰਹੀ ਹੈ। ਕੋਟਕਪੂਰਾ ਦਾ ਨੇੜਲਾ ਪਿੰਡ ਹੈ ਖਾਰਾ। ਇਹ ਖਬਰ ਉੱਥੋਂ ਮਿਲ ਰਹੀ ਹੈ ਜਿੱਥੇ ਇਹ ਦਰਦਨਾਕ ਤੇ ਮੰਦਭਾਗੀ ਘਟਨਾ ਘਟੀ ਹੈ। ਉੱਥੋਂ ਦੇ ਗੁਰਦੁਆਰਾ ਰਾਮਸਰ ਦੇ ਵਿੱਚ ਸਰੋਵਰ ਹੈ ਤੇ ਸਰੋਵਰ ਦੇ ਵਿੱਚ ਡੁੱਬਣ ਕਾਰਨ ਦੋ ਦੋ ਚਚੇਰੇ ਭਰਾਵਾਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਿੰਡ ਹੀ ਨਹੀਂ ਸਗੋਂ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਬੱਚਿਆਂ ਦੀ ਪਛਾਣ ਚੌਦਾਂ ਵਰ੍ਹਿਆਂ ਦਾ ਲਵਪ੍ਰੀਤ ਉਰਫ ਲੱਭੀ ਪੁੱਤਰ ਬਲਵਿੰਦਰ ਸਿੰਘ, ਹਰਮਨ ਸਿੰਘ ਇਹਦੀ ਵੀ ਉਮਰ ਚੌਦਾਂ ਵਰ੍ਹੇ ਪੁੱਤਰ ਚੜ੍ਹਤ ਸਿੰਘ, ਇਹ ਦੋਵੇਂ ਬੱਚੇ ਡੁੱਬਣ ਦੇ ਕਾਰਨ ਜ਼ਿੰਦਗੀ ਤੋਂ ਹੱਥ ਧੋ ਬੈਠੇ ਹੈ। ਜਾਣਕਾਰੀ ਦੇ ਅਨੁਸਾਰ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਨਾਲ ਇੱਕ ਸੰਬੰਧਿਤ ਪਰਿਵਾਰ ਦੇ ਘਰ ਕੋਈ ਮੌਤ ਹੋਈ ਸੀ ਤੇ ਉਹਦੇ ਸੰਬੰਧ ਵਿੱਚ ਪਾਠ ਦਾ ਭੋਗ ਰੱਖਿਆ ਹੋਇਆ ਸੀ।
ਭਾਰੀ ਗਿਣਤੀ ਦੇ ਵਿੱਚ ਪਿੰਡ ਦੇ ਲੋਕ ਉੱਥੇ ਪਹੁੰਚੇ ਹੋਏ ਸੀ। ਇਸੇ ਦੌਰਾਨ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਪਿੰਡ ਦੇ ਰਹਿਣ ਵਾਲੇ ਬੱਚੇ ਵੀ ਸਰੋਵਰ ਦੇ ਨੇੜੇ ਖੜੇ ਸੀ। ਇਹਨਾਂ ਵਿੱਚੋਂ ਇੱਕ ਦਾ ਪੈਰ ਤਿਲਕਿਆ ਅਤੇ ਸਰੋਵਰ ਦੇ ਵਿੱਚ ਜਾ ਡਿੱਗਿਆ। ਦੂਸਰੇ ਭਰਾ ਨੇ ਉਸ ਨੂੰ ਬਚਾਉਣ ਵਾਸਤੇ ਛਾਲ ਮਾਰ ਦਿੱਤੀ, ਪਰ ਦੋਵੇਂ ਹੀ ਡੁੱਬ ਗਏ ਹੈ। ਸੂਚਨਾ ਮਿਲਦੇ ਸਾਰ ਪਿੰਡ ਦੇ ਲੋਕਾਂ ਨੇ ਦੋਵਾਂ ਨੂੰ ਬਾਹਰ ਕੱਢਿਆ ਅਤੇ ਕੋਟਕਪੂਰਾ ਦੇ ਹਸਪਤਾਲ ਦੇ ਵਿੱਚ ਪਹੁੰਚਾਇਆ, ਪਰ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਇਸ ਮੌਕੇ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਦੇ ਮੈਂਬਰ ਅਤੇ ਪਿੰਡ ਦੀ ਪੰਚਾਇਤ ਮੌਕੇ ਤੇ ਪਹੁੰਚੀ। ਦੱਸਿਆ ਜਾ ਰਿਹਾ ਹੈ ਪਿੰਡ ਦੇ ਸਰਪੰਚ ਦੇ ਵੱਲੋਂ ਵੀ ਕਿ ਦੋਵੇਂ ਹੀ ਬੱਚੇ ਕਬੱਡੀ ਦੇ ਚੰਗੇ ਖਿਡਾਰੀ ਸੀ। ਇਹ ਦੋਵੇਂ ਹੀ ਬੱਚੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ। ਉਹਨਾਂ ਆਖਿਆ ਕਿ ਪਿੰਡ ਦੇ ਲੋਕਾਂ ਨੇ, ਪਿੰਡ ਦੀ ਪੰਚਾਇਤ ਨੇ ਇਸ ਪਰਿਵਾਰ ਦੀ ਮਦਦ ਕਰਨ ਦਾ ਫੈਸਲਾ ਕੀਤਾ ਹੈ ਅਤੇ ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਪਰਿਵਾਰ ਗਰੀਬ ਹੈ, ਇਸ ਕਰਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤੇ ਹੁਣ ਗੱਲ ਕਰਦੇ ਹਾਂ ਅਮਰੀਕਾ ਤੇ ਚੀਨ ਦੀ ਜਿਹੜੀ ਟ੍ਰੇਡ ਵਾਰ ਹੈ। ਅਮਰੀਕਾ ਤੇ ਚੀਨ ਦਰਅਸਲ ਦੋਵੇਂ ਆਪਣੇ ਆਪ ਨੂੰ ਸੁਪਰ ਪਾਵਰ ਕਹਾਉਣਾ ਚਾਹੁੰਦੇ ਹੈ। ਅਮਰੀਕਾ ਤੇ ਚੀਨ ਦੇ ਵਿਚਕਾਰ ਟੈਰਿਫ ਵਾਰ, ਟ੍ਰੇਡ ਵਾਰ ਇਹ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਦੀ ਚੇਤਾਵਨੀ ਤੋਂ ਇੱਕ ਦਿਨ ਬਾਅਦ ਵਾਈਟ ਹਾਊਸ ਨੇ ਚੀਨ ਉੱਤੇ ਇੱਕ ਸੌ ਚਾਰ ਫੀਸਦੀ ਟੈਰਿਫ ਲਗਾਉਣ ਦੀ ਪੁਸ਼ਟੀ ਕਰ ਦਿੱਤੀ ਹੈ। ਚੀਨ ਤੇ ਨਵਾਂ ਵਧਿਆ ਹੋਇਆ ਟੈਰਿਫ ਨੌਂ ਅਪ੍ਰੈਲ ਤੋਂ ਲਾਗੂ ਹੋ ਜਾਏਗਾ। ਰਿਪੋਰਟ ਅਨੁਸਾਰ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਨੇ ਕਿਹਾ ਕਿ ਚੀਨ ਨੇ ਆਪਣੀ ਜਵਾਬੀ ਕਾਰਵਾਈ ਹਾਲੇ ਤੱਕ ਵਾਪਸ ਨਹੀਂ ਲਈ, ਇਸ ਲਈ ਉਸ ਨੂੰ ਇੱਕ ਸੌ ਚਾਰ ਫੀਸਦੀ ਵਾਧੂ ਟੈਰਿਫ ਦਾ ਸਾਹਮਣਾ ਕਰਨਾ ਪਏਗਾ। ਇਹ ਵਾਧੂ ਟੈਰਿਫ ਨੌਂ ਅਪ੍ਰੈਲ ਤੋਂ ਵਸੂਲਿਆ ਜਾਏਗਾ। ਦੱਸਣਾ ਬਣਦਾ ਕਿ ਟਰੰਪ ਨੇ ਦੋ ਅਪ੍ਰੈਲ ਦੇ ਐਲਾਨ ਵਿੱਚ ਚੀਨ ਸਮੇਤ ਇੱਕ ਸੌ ਅੱਸੀ ਮੁਲਕਾਂ ਤੇ ਰਿਆਇਤੀ ਰੈਸਪੀਕਰੋਲ ਟੈਰਿਫ ਲਗਾ ਦਿੱਤਾ ਸੀ, ਜਿਸ ਤੇ ਜਵਾਬ ਦੇ ਵਿੱਚ ਚੀਨ ਨੇ ਵੀ ਅਮਰੀਕਾ ਤੇ ਟੈਰਿਫ ਲਗਾ ਦਿੱਤਾ ਸੀ। ਟਰੰਪ ਨੇ ਇਸ ਟੈਰਿਫ ਨੂੰ ਲੈ ਕੇ ਚੀਨ ਨੂੰ ਸਪਸ਼ਟ ਚੇਤਾਵਨੀ ਦਿੱਤੀ ਸੀ। ਟਰੰਪ ਨੇ ਆਖਿਆ ਕਿ ਜੇਕਰ ਚੀਨ ਨੇ ਅੱਠ ਅਪ੍ਰੈਲ ਤੱਕ ਅਮਰੀਕਾ ਤੇ ਲਗਾਇਆ ਟੈਰਿਫ ਨਾ ਹਟਾਇਆ ਤਾਂ ਉਹਦੇ ਤੇ ਪੰਜਾਹ ਫੀਸਦ ਵਾਧੂ ਟੈਰਿਫ ਲਗਾ ਦਿੱਤਾ ਜਾਏਗਾ। ਇੰਨਾ ਹੀ ਨਹੀਂ, ਚੀਨ ਵੱਲੋਂ ਪ੍ਰਸਤਾਵਿਤ ਕਿਸੇ ਵੀ ਮੀਟਿੰਗ ਤੇ ਗੱਲਬਾਤ ਵੀ ਤੁਰੰਤ ਪ੍ਰਭਾਵ ਨਾਲ ਖਤਮ ਕਰ ਦਿੱਤੀ ਜਾਏਗੀ। ਜਿਸ ਦਿਨ ਤੋਂ ਰਾਸ਼ਟਰਪਤੀ ਟਰੰਪ ਬਣੇ ਨੇ, ਉਹਨਾਂ ਦੇ ਫੈਸਲਿਆਂ ਦੇ ਕਾਰਨ ਅਮਰੀਕਾ ਦੇ ਗੁਆਂਢੀ ਮੁਲਕ ਕੈਨੇਡਾ ਅਤੇ ਮੈਕਸੀਕੋ, ਇਹਨਾਂ ਤੋਂ ਬਾਅਦ ਲਗਭਗ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਫੈਸਲਿਆਂ ਦੇ ਕਾਰਨ ਹੜਕੰਪ ਮਚਿਆ ਹੋਇਆ ਹੈ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਿਹਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।